ਬੇਰੁਜ਼ਗਾਰ ਨੌਜਵਾਨ ਜਿੱਥੇ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਨੂੰ ਰੋਜੀ ਰੋਟੀ ਲਈ ਜਾ ਰਹੇ ਨੇ, ਉੱਥੇ ਜੇਕਰ ਇਸ ਆਪਣੀ ਮਾਂ ਭੂਮੀ ਤੇ ਵੀ ਹੱਥੀਂ ਕਿਰਤ ਮਿਹਨਤ ਕਰੀਏ ਤਾਂ ਇੱਥੇ ਵੀ ਅਸੀਂ ਵਧੀਆ ਕਾਰੋਬਾਰ ਵੀ ਕਰ ਸਕਦੇ ਹਾਂ, ਪੈਸੇ ਵੀ ਕਮਾ ਸਕਦੇ ਹਾਂ। ਪਰੰਤੂ ਇਸ ਮਿਹਨਤ ਨੂੰ ਕਰਨ ਲਈ ਜਿੱਥੇ ਪੈਸੇ ਖਰਚ ਕਰਨੇ ਪੈਂਦੇ ਨੇ, ਉੱਥੇ ਹੱਡ ਭੰਨਵੀਂ ਮਿਹਨਤ ਵੀ ਕਰਨੀ ਜ਼ਰੂਰੀ ਆ। ਆਓ ਤੁਹਾਨੂੰ ਅਸੀਂ ਅੱਜ ਮਿਲਾਉਂਦੇ ਹਾਂ ਹੱਡ ਭੰਨਵੀਂ ਮਿਹਨਤ ਕਰਨ ਵਾਲੇ ਇਸ ਮਜ਼ਦੂਰ ਨਾਲ, ਜੋ ਸਖਤ ਮਿਹਨਤ ਕਰਕੇ ਵਧੀਆ ਦਿਹਾੜੀ ਬਣਾ ਰਿਹਾ ਹੈ। ਇਹ ਵੀਰਾ 30 ਦੇ ਕਰੀਬ ਇੱਟਾਂ ਜਿਹੜੀਆਂ ਕੱਲਾ ਹੀ ਆਪਣੇ ਲੱਕ ਤੇ ਚੁੱਕ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਇਸ ਦੀ ਮਿਹਨਤ ਨੂੰ ਅਸੀਂ ਸਲਾਮ ਕਰਦੇ ਹਾਂ। ਦੇਖੋ, ਇਸ ਨੂੰ ਕਹਿੰਦੇ ਨੇ ਹੱਡ ਭੰਨਵੀਂ ਕਮਾਈ। ਜਿੰਨਾ ਸਿਆਣਿਆਂ ਦਾ ਕਹਿਣਾ ਵਾ ਕਿ ਜਿਹਨੇ ਹੱਡ ਭੰਨਵੀਂ ਮਿਹਨਤ ਨਹੀਂ ਕਰਨੀ, ਜਾਂ ਜਿਹੜੇ ਕਹਿੰਦੇ ਨੇ ਜਿਹੜੇ ਇੱਥੇ ਭੁੱਖੇ ਉਹ ਲਾਹੌਰ ਵੀ ਭੁੱਖੇ। ਔਰ ਜਿਨ੍ਹਾਂ ਵੀਰਾਂ ਨੇ ਮਿਹਨਤ ਕਰਨੀ ਆ, ਆਹ ਦੇਖੋ ਪੌੜੀਆਂ ਤੇ ਚੜ੍ਹ ਰਿਹਾ ਨੌਜਵਾਨ। ਇਸ ਨੌਜਵਾਨ ਦੇ ਹੌਸਲੇ ਬੁਲੰਦ ਨੇ ਅਤੇ ਦੂਜੀ ਬਿਲਡਿੰਗ ਤੋਂ ਲੈ ਕੇ ਤੀਜੀ ਬਿਲਡਿੰਗ ਤੱਕ ਪੈਦਲ ਲੱਕ ਤੇ 30 ਇੱਟਾਂ ਚੁੱਕ ਕੇ ਆਪਣੀ ਮੰਜ਼ਿਲ ਨੂੰ ਸਰਾ ਕਰਦਾ ਆ। ਇਹ ਨੌਜਵਾਨ ਦਾ ਤਰੀਕਾ ਦੂਜੀ ਮੰਜ਼ਿਲ ਤੱਕ ਇੱਟਾਂ ਸੁੱਟਣ। ਹਾਂ ਵੀਰੇ, ਕੀ ਨਾਂ ਕੀ ਤੁਹਾਡਾ?
ਸੁਲੇਮਾਨ ਸੀ।
ਉੱਚੀ ਬੋਲੋ।
ਸੁਲੇਮਾਨ ਸੀ।
ਇਹ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ?
ਮੈਨੂੰ 8 ਸਾਲ ਹੋ ਗਏ।
ਤੇ ਕਿੰਨੀਆਂ ਇੱਟਾਂ ਚੁੱਕ ਲੈਂਦੇ ਤੁਸੀਂ?
30 ਇੱਟਾਂ।
ਤੇ ਇੱਕ ਦਿਨ ਵਿੱਚ ਕਿੰਨੀ ਇੱਟ ਸੁੱਟ ਲੈਂਦੇ ਤੁਸੀਂ?
ਮੈਂ ਇੱਟ ਤਾਂ 30 ਇੱਟਾਂ ਚੁੱਕਦਾ।
ਤੇ ਕੁੱਲ ਕਿੰਨਾ ਕੰਮ ਕਰ ਲੈਂਦੇ ਹੋ ਦਿਹਾੜੀ ਦਾ?
ਮੈਂ ਦਿਹਾੜੀ ਦਾ 1000, 1200 ਰੁਪਈਆ, 2000 ਹੀ ਕਮਾ ਲੈਂਦਾ।
ਜੇ ਇਸ ਤੋਂ ਇਲਾਵਾ ਕਿਤੇ ਲਗਾਤਾਰ ਮਿਹਨਤ ਕਰਨੀ ਪਈ ਤੇ ਫਿਰ?
ਲਗਾਤਾਰ ਉਹ ਤਾਂ ਇਹ ਵੀ ਵਾਧਾ ਘਾਟਾ ਹੋ ਸਕਦਾ।
ਤੇ ਕੀ
ਲਗਾਤਾਰ ਹੀ ਕੰਮ ਕਰਦੇ, ਨਸ਼ੇ ਪੱਤੇ ਤੋਂ ਰਹਿਤ ਆ, ਕੋਈ ਨਸ਼ਾ ਪੱਤਾ ਨਹੀਂ ਖਾਂਦੇ। ਹਾਂਜੀ, ਕੋਈ ਸਾਨੂੰ ਨੌਜਵਾਨ ਇਹ ਵੀ ਨਸ਼ੇ ਪੱਤੇ ਤੋਂ ਰਹਿਤ ਬਚਣਾ, ਇਹ ਹੱਡ ਭੰਨ ਕੇ ਦਿਹਾੜੀ ਕੰਮ ਕਰਦੇ। ਹਾਂਜੀ, ਕਿਉਂ ਸਾਡਾ ਕੰਮ ਰੋਜ਼ ਦਾ ਇਹੋ ਠੇਕੇ ਤੇ 8 ਸਾਲ ਹੋ ਗਏ ਮੈਨੂੰ ਕੰਮ ਕਰਦੇ 2018 ਦਾ। ਹਾਂਜੀ।
ਤੇ ਕਦੀ ਮਤਲਬ ਕਿ ਤੁਹਾਡਾ ਸਰੀਰ
ਤੇ ਮੇਰਾ ਤੰਦਰੁਸਤ ਵਧੀਆ ਆ ਤੇ ਕੋਈ ਨਸ਼ਾ ਪੱਤਾ ਨਹੀਂ ਅਸੀਂ ਖਾਂਦੇ, ਨਸ਼ੇ ਪੱਤੇ ਤੋਂ ਰਹਿਤ ਆ, ਸ਼ੁਰੂ ਤੋਂ ਨਹੀਂ ਕਦੀ ਨਸ਼ਾ ਪੱਤਾ ਖਾਧਾ। ਚਰਚ ਜਾਈਦਾ, ਹਾਂਜੀ, ਐਤਵਾਰ ਤੇ ਐਤਵਾਰ। ਹਾਂਜੀ।